ਸੰਗਰੂਰ ਥੋੜਾ ਪਿਛੇ ਹੋ ਜਾ ਸਾਰੇ ਸੰਗਰੂਰ ਜ਼ਿਲ੍ਹੇ ਦੇ ਕੋਨੇ ਕੋਨੇ ਤੋਂ ਆਏ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੀਡਰ ਸਾਹਿਬਾਨ ਅਰਵਿੰਦ ਖੰਧਾਮ ਜੀ ਨਾਲ ਪਿਆਰ ਰੱਖਣ ਵਾਲੇ ਸਾਰੇ ਆਏ ਸਾਰਿਆਂ ਨੂੰ ਮੈਂ ਫਤਿਹ ਅਜ਼ ਕਰਦਾ ਜੀ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਅਰਵਿੰਦ ਖੰਨੇ ਨਾਲ ਮੇਰਾ ਸੰਬੰਧ ਮੈਲਾ 40 ਸਾਲ ਹੋਇਆ 40 ਸਾਲ ਹੀ ਹੋਣਾ 40 ਸਾਲ ਅਸੀਂ ਅਮਰੀਕਾ 'ਚ ਇਕੱਠੇ ਪੜਦੇ ਹੁੰਦੇ ਸੀ ਤੇ ਮੈਨੂੰ ਲੱਗਦਾ ਉਹ ਉੱਥੇ ਹਫ਼ਤੇ 'ਚ 3-4 ਦਿਨ ਤੱਕ ਅਸੀਂ ਇਕੱਠੇ ਹੁੰਦੇ ਸੀ ਉਹਦੇ ਬਾਅਦ ਵੀ ਮੈਂ ਅਕਲ ਦੇਖਿਆ ਇਹਨਾਂ ਵਿੱਚ ਇੱਕ ਜਜ਼ਬਾ ਸੀ ਸੇਵਾ ਕਰਨ ਦਾ ਬਹੁਤ ਘੱਟ ਲੋਕਾਂ 'ਚ ਜਿਹੜੀ ਇਹਨਾਂ ਨੇ ਫਾਊਂਡੇਸ਼ਨ ਬਣਾਈ ਲੋਕਾਂ ਦੀ ਮਦਦ ਕਰਨ ਵਾਸਤੇ ਹੁਣ ਵੀ ਮੈਂ ਕਿਤੇ ਕਿਤੇ ਕਹਿੰਦਾ ਕਿ ਬੰਨ ਲਾਦਾ ਕਈ ਆਪਣੇ ਲੀਡਰ ਆਪਣੇ ਹਲਕੇ ਚ ਇੰਨਾ ਟਾਈਮ ਨਹੀਂ ਲਾਉਂਦੇ ਜਿੰਨੇ ਅਰਵਿੰਦ ਲਾਉਂਦਾ ਹੈ ਆਪਣੇ ਇਲਾਕੇ ਚ ਸੋ ਮੈਨੂੰ ਮੈਂ ਬਹੁਤ ਦੇਰ ਦਾ ਲੱਗਿਆ ਸੀ ਮੈਂ ਕਿਹਾ ਭੱਜਨ ਤਾਂ ਦੇਣਾ ਨਹੀਂ ਕਿੰਨਾ ਮਰਜੀ ਤੁਸੀਂ ਦੇਖ ਲਓ ਮੇਰੀ ਵੀ ਤਪੱਸਿਆ ਕਿੰਨੀ ਹੈ ਮੈਨੂੰ ਪੁੱਛਦੇ ਹੁੰਦੇ ਸੀ ਕਿ ਹੁਣ ਕੀ ਖਬਰ ਹੈ ਮੈਂ ਕਿਹਾ ਹਲੇ ਹਣ ਮੀ ਪਾਉਗਾ ਹਲੇ ਟਾਈਮ ਲੱਗੂਗਾ ਤੇ ਮੇਰੇ ਅੱਜ ਸਿਕਿਉਰਟੀ ਵਾਲੇ ਮੈਨੂੰ ਕਹੀ ਜਾਣ ਜੀ ਆਪਾਂ ਜਾਣਾ ਕਿੱਥੇ ਮੈਂ ਕਿਹਾ ਹਲੇ ਦੱਸਣਾ ਨਹੀਂ ਕਿੱਥੇ ਜਾਣਾ ਮੈਂ ਦਿ ਲੋ ਜਦੋਂ ਜਦੋਂ ਚੰਗੇ ਬੰਦੇ ਸੇਵਾ ਕਰ ਨਿਕਲ ਜਾਂਦੇ ਹਨ ਉਦੋਂ ਹੀ ਹੱਕਾਂ ਤੇ ਸੂਬਾ ਤਰੱਕੀ ਕਰਦਾ ਹੈ ਕਈ ਲੀਡਰ ਆਉਂਦੇ ਆ ਕੱਲਾ ਗਨਮੈਨਾਂ ਵਾਸਤੇ ਪੈਸੇ ਇਕੱਠੇ ਕਰਨ ਵਾਸਤੇ ਆ ਹੂਟਲ ਬਜਾਉਣ ਵਾਸਤੇ ਲੱਗੇ ਰਹਿੰਦੇ ਆ ਅੱਜ ਮੈਂ ਝਾੜੂ ਵਾਲੇ ਆ ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ ਤੁਸੀਂ ਦੇਖ ਲਓ ਸੰਗਰੂਰ ਵਾਲਿਓ ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ ਇਹ ਤਾਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ ਇਹ ਤਾਂ ਵੱਡਾ ਠੱਗ ਨਹੀਂ ਹੋ ਸਕਦਾ ਜੀਨੇ ਬਰਬਾਦ ਕਰਤਾ ਪੰਜਾਬ ਸਹੀ ਮਿਹਨਤ ਦੇ ਬਰਬਾਦ ਕਰਤਾ ਮੈਂ ਤੇ ਖੋਰ ਬੇਨਤੀ ਕਰਦਾ ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਵਪਾਰ ਨੂੰ ਬਚਾਉਣਾ ਹੈ ਜੇ ਕਿਸਾਨ ਨੂੰ ਬਚਾਉਣਾ ਹੈ ਜੇ ਗਰੀਬ ਨੂੰ ਬਚਾਉਣਾ ਹੈ ਹੁਣ ਆਪਣੇ ਕੋਲੇ ਅਕਾਲੀ ਦਲ ਤੋਂ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ ਅਕਾਲੀ ਸ਼੍ਰੋਮ ਦਲ ਗ੍ਰੋਮਣੀਆ ਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ ਆ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ ਆ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਆ ਇੱਕ ਹੈ ਜੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਦੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਸਾਰਿਆਂ ਨੂੰ ਠੇ ਲੈ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖ ਕੇ ਪੰਜਾਬ ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ ਤੁਸੀਂ ਕੁਛ ਮਰਜ਼ੀ ਦੇਖ ਲਓ ਸੰਗਰੂਰ ਤੋਂ ਕਿਤੇ ਮਰਜ਼ੀ ਜਾਓ ਕਿਤੇ ਮਰਜ਼ੀ ਪੰਜਾਬ ਜਾਓ ਜੋ ਕੁਛ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਝ ਇਸ ਕਰਕੇ 10 ਸਾਲ ਆ ਜਿਹੜੇ ਖਰਾਬ ਹੋ ਗਏ 5 ਸਾਲ ਕਾਂਗਰਸ ਨੇ ਉਹਦੇ ਬਾਅਦ ਆ ਝਾੜੂ ਵਾਲੇ ਨੇ ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਤੋਂ ਜਿਲ੍ਹਾ ਲੱਗਦਾ ਤੂਫਾਨ ਇੱਥੋਂ ਹੀ ਸ਼ੁਰੂ ਹੁੰਦੇ ਆ ਤੇ ਮੈਨੂੰ ਭਰੋਸਾ ਹੈ ਕਿ ਐਤੀ ਐਕਟਿੰਗ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਤੋਂ ਬਾਹਰ ਕੱਢੂਗਾ ਤੇ ਕਿਰਵਾਤ ਹੋ ਗਈ ਹੈ ਖੰਨਾ ਸਾਹਿਬ ਨੇ ਕਰ ਦਿੱਤੀ ਹੈ ਮੈਨੂੰ ਲੱਗਦਾ ਹੈ ਜਿਹੜੇ ਪਾਰਟੀ ਚਾਰੇ ਉਹਨਾਂ ਦਾ ਹੁਣ ਬੰਦ ਹੋ ਗਿਆ ਦਫਤਰ ਮੈਨੂੰ ਲੱਗਦਾ ਸਾਰਾ ਕੁਝ ਹੀ ਸਮਾਨਤਾ ਲੈ ਆਇਆ ਸਾਰਾ ਕੁਝ ਚਲੋ ਐਨੀਵੇ ਮੈਂ ਆਉਣੇ ਆਉਣੇ ਹਲੇ ਤੇ ਜਿਹੜਾ ਮੈਂ ਇੰਨਾ ਕਹਿਣਾ ਚਾਹਣਾ ਆ ਜਿਹੜਾ ਸਾਲ ਆ ਸਾਲੇ ਵਰਕਰਾਂ ਨੂੰ ਕਹਿਣਾ ਚਾਹਣਾ ਜੋ ਪਾਰਟੀ ਦਾ ਫੈਸਲਾ ਹੋਏ ਜੋ ਪਾਰਟੀ ਦੇ ਸੰਦੇਸ਼ ਆਉਣ ਆਪਾਂ ਅੱਖਾਂ ਮੀਚ ਕੇ ਅਕਾਲੀ ਦਲ ਨੂੰ ਤਗੜਾ ਕਰ ਦਈਏ ਤੂਫਾਨ ਖੜਾ ਕਰ ਦਈਏ ਤੇ ਵਾਪਸ ਲੈ ਕੇ ਆ ਜਿਓ ਮੈਂ ਤੁਹਾਨੂੰ ਇੰਨਾ ਦੱਸਦਾ ਤੁਸੀਂ ਮੈਨੂੰ 5 ਸਾਲ ਦੇ ਦਿਓ ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ ਕਿਤੇ ਕੰਮ ਤੁਹਾਡੇ ਸਾਹਮਣੇ ਮੇਰੇ ਜੋ ਪੰਜਾਬ ਚ ਹੋਇਆ ਤੁਹਾਡੇ ਸਾਹਮਣੇ ਆਕਾਲੀ ਦਲ ਦੀ ਸਰਕਾਰ ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ ਸੰਗਰੂਰ ਜ਼ਿਲ੍ਹੇ ਨਹੀਂ ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਤੇ 골ਡੀ ਜੀ ਨੂੰ ਅਸੀਂ ਸੁਨਾਮ ਦੀ ਜੁੰਵਾਰੀ ਦੇ ਰਿਹਾ ਹਾਂ ਜੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ ਆਇਆਂ ਨੂੰ ਤੇ ਮੈਨੂੰ ਲੱਗਦਾ ਤੁਹਾਡੇ ਹਲਕੇ ਮੈਂ ਪਹਿਲੀ ਵਾਰ ਆ ਰਿਹਾ ਹਾਂ